ਮਾਨਯੋਗ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਬਹੁਤ ਵੱਡੀ ਜੰਗ ਛੇੜੀ ਹੋਈ ਹੈ। ਉਸ ਵਿੱਚ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਵੱਲੋਂ ਪੰਜਾਬ ਦੇ ਵਿੱਚ ਅਤੇ ਮਾਨਯੋਗ ਡਾਕਟਰ ਨਾਨਕ ਸਿੰਘ ਜੀ ਵੱਲੋਂ ਪਟਿਆਲਾ ਰੇਂਜ ਵਿੱਚ ਅਤੇ ਮਾਨਯੋਗ ਸ਼੍ਰੀ ਵਰੁਣ ਸ਼ਰਮਾ ਜੀ ਐਸਐਸਪੀ ਸਾਹਿਬ ਪਟਿਆਲਾ ਵੱਲੋਂ ਜ਼ਿਲ੍ਹਾ ਪਟਿਆਲਾ ਦੇ ਵਿੱਚ ਨਸ਼ੇ ਦੇ ਵਪਾਰੀਆਂ ਨੂੰ ਖਤਮ ਕਰਨ ਲਈ ਬਹੁਤ ਵੱਡਾ ਉਪਰਾਲਾ ਕੀਤਾ ਜਾ ਰਿਹਾ ਅਤੇ ਜ਼ਿਲ੍ਹਾ ਪਟਿਆਲਾ ਪੁਲਿਸ ਨੂੰ ਸਖਤ ਹਦਾਇਤਾਂ ਦਿੱਤੀਆਂ ਗਈਆਂ ਹਨ। ਮੈਂ ਸਬ ਇੰਸਪੈਕਟਰ ਭਗਵਾਨ ਸਿੰਘ Laddi Paheri, traffic incharge city Patiala ਵੱਲੋਂ ਨਸ਼ਿਆਂ ਵਿਰੁੱਧ ਚਾਰ ਲਾਈਨਾਂ ਲਿਖੀਆਂ ਨੇ। ਆਓ ਆਪਾਂ ਸਾਰੇ ਰਲ ਕੇ ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਸਹਿਯੋਗ ਕਰੀਏ ਅਤੇ ਨਸ਼ੇ ਦੇ ਵਪਾਰੀਆਂ ਨੂੰ ਪੰਜਾਬ ਦੇ ਵਿੱਚੋਂ, ਜ਼ਿਲ੍ਹਾ ਪਟਿਆਲਾ ਦਾ ਵਿੱਚੋਂ ਭਜਾਈਏ ਅਤੇ ਨੌਜਵਾਨ ਪੀੜ੍ਹੀ ਨੂੰ ਬਚਾਈਏ। ਧਿਆਨ ਨਾਲ ਜ਼ਰੂਰ ਸੁਣਨਾ। ਛੇੜਿਆ ਨਸ਼ਿਆਂ ਤੇ ਜੰਗ, ਛੇੜਿਆ ਨਸ਼ਿਆਂ ਤੇ ਜੰਗ, ਵਪਾਰੀ ਕਰਤੇ ਨਸ਼ੇ ਵਾਲੇ ਤੰਗ। ਛੇੜਿਆ ਨਸ਼ਿਆਂ ਤੇ ਜੰਗ, ਵਪਾਰੀ ਕਰਤੇ ਨਸ਼ੇ ਵਾਲੇ ਤੰਗ। ਆਓ ਜਵਾਨੀ ਨੂੰ ਬਚਾਈਏ, ਆਓ ਜਵਾਨੀ ਨੂੰ ਬਚਾਈਏ, ਵਪਾਰੀ ਨਸ਼ੇ ਦੇ ਭਜਾਈਏ। ਆਓ ਜਵਾਨੀ ਨੂੰ ਬਚਾਈਏ, ਵਪਾਰੀ ਨਸ਼ੇ ਦੇ ਭਜਾਈਏ। ਸਾਥ ਸਰਕਾਰ ਦਾ ਨਿਭਾਈਏ, ਜਵਾਨੀ ਖੇਡਾਂ ਵੱਲ ਪਾਈਏ। ਸਾਥ ਸਰਕਾਰ ਦਾ ਨਿਭਾਈਏ, ਜਵਾਨੀ ਖੇਡਾਂ ਵੱਲ ਪਾਈਏ। ਸਿਹਤ ਆਪਣੀ ਬਣਾ ਕੇ, ਸਿਹਤ ਆਪਣੀ ਬਣਾ ਕੇ, ਦੂਰ ਨਸ਼ੇ ਤੋਂ ਹੋ ਜਾਈਏ, ਦੂਰ ਨਸ਼ੇ ਤੋਂ ਹੋ ਜਾਈਏ। ਆਓ ਜਵਾਨੀ ਨੂੰ ਬਚਾਈਏ, ਵਪਾਰੀ ਨਸ਼ੇ ਦੇ ਭਜਾਈਏ। ਕਰਦੇ ਕੰਮ ਨੇ ਜੋ ਮਾੜੇ, ਕਰਦੇ ਕੰਮ ਨੇ ਜੋ ਮਾੜੇ, ਨਸ਼ਾ ਵੇਚਣ ਜੋ ਵਾਲੇ। ਜਦੋਂ ਫੜ ਲੈਂਦੀ ਪੁਲਿਸ, ਜਦੋਂ ਫੜ ਲੈਂਦੀ ਪੁਲਿਸ, ਫੇਰ ਪਾਉਂਦੇ ਨੇ ਦੁਹਾਈਆਂ, ਫੇਰ ਪਾਉਂਦੇ ਨੇ ਦੁਹਾਈਆਂ। ਆਓ ਜਵਾਨੀ ਨੂੰ ਬਚਾਈਏ, ਵਪਾਰੀ ਨਸ਼ੇ ਦੇ ਭਜਾਈਏ। ਯੁੱਧ ਨਸ਼ਿਆਂ ਵਿਰੁੱਧ, ਯੁੱਧ ਨਸ਼ਿਆਂ ਵਿਰੁੱਧ, ਸਾਰੇ ਯੋਗਦਾਨ ਪਾਈਏ। ਯੁੱਧ ਨਸ਼ਿਆਂ ਵਿਰੁੱਧ ਸਾਰੇ ਯੋਗਦਾਨ ਪਾਈਏ। ਲਾਡੀ ਫੜ ਨਸ਼ੇ ਦੇ ਵਪਾਰੀ, ਲਾਡੀ ਫੜ ਨਸ਼ੇ ਦੇ ਵਪਾਰੀ, ਬੰਦ ਜੇਲ੍ਹਾਂ 'ਚ ਕਰਾਈਏ। ਆਓ ਜਵਾਨੀ ਨੂੰ ਬਚਾਈਏ, ਵਪਾਰੀ ਨਸ਼ੇ ਦੇ ਭਜਾਈਏ। ਆਓ ਜਵਾਨੀ ਨੂੰ ਬਚਾਈਏ, ਵਪਾਰੀ ਨਸ਼ੇ ਦੇ ਭਜਾਈਏ। ਧੰਨਵਾਦ, ਸਲੂਟ।